ਬਾਈ ਜੀ, ਇਹ ਹੈਗਾ ਇਹਨਾਂ ਦਾ ਰੇਹ ਖੰਡਾਣ ਵਾਲਾ, ਮਤਲਬ ਜਿਹੜਾ ਆਪਣਾ ਰੂੜੀ ਵਾਲਾ ਰੇਹ ਹੁੰਦਾ, ਉਹਦਾ ਇਹ ਕੀ ਕਰਦੇ ਆ, ਤਕਰੀਬਨ ਫਾਰਮਾਂ ਵਾਲੇ ਕਈ ਤਾਂ ਕਰਦੇ ਆ ਵੀ ਉਹਦਾ ਜਿਹੜਾ ਸੁੱਕਾ ਉਹ ਆ ਗੋਹੇ ਨੂੰ ਤੇ ਮਤਲਬ ਪਾਣੀ ਨੂੰ ਅਲੱਗ ਕਰ ਲੈਂਦੇ ਆ। ਇਹਨਾਂ ਕੋਲ ਪ੍ਰੋਸੈਸਿੰਗ ਪਲਾਂਟ ਜੇ ਹੁੰਦੇ ਆ ਵੀ ਉਹਦਾ ਨਿਚੋੜ ਸੁੱਕਾਪਣ ਅਲੱਗ ਕੱਢ ਲੈਣਾ, ਪਾਣੀ ਅਲੱਗ ਕੱਢ ਲੈਣਾ। ਜਾਂ ਕੀ ਕਰਦੇ ਆ, ਪਤਲਾ ਹੁੰਦਾ ਜੇ ਉਹਨੂੰ ਘੋਲੂਆ ਕਰਕੇ ਉਹਨੂੰ ਇਹਨਾਂ 'ਚ ਟੈਂਕਰਾਂ 'ਚ ਭਰ ਕੇ ਫਿਰ ਇਹ ਉਹ ਕਰਦੇ ਹੁੰਦੇ ਆ। ਖੇਤਾਂ ਦੀ ਵਾਹੀ ਕਰਕੇ ਵਾਹਣ ਤੋਂ ਬਾਅਦ ਜਦੋਂ ਖੋਲ੍ਹਿਆ ਗਿਆ ਖੇਤ, ਉਹਦੇ 'ਚ ਫਿਰ ਇਹਨਾਂ ਨੇ ਇਹਦੇ ਨਾਲ ਪਾ ਦੇਣਾ ਆ, ਮਤਲਬ ਲਿਕੁਇਡ ਪਣ 'ਚ ਪਾਣਾ ਆ ਇਹ। ਉਹਦਾ ਵੀ ਇਹ ਕੀ ਕਰਦੇ ਆ, ਮਤਲਬ ਆਪਾਂ ਤਾਂ ਖਿਲਾਰ ਕੇ ਵਾਹੀ ਆਪਣੇ ਹਿਸਾਬ ਨਾਲ ਹੀ ਕਰਨੀ, ਇਹ ਕਹਿੰਦੇ ਵੀ ਅਸੀਂ ਵੀ ਮਿਣਤੀ ਗਿਣਤੀ ਨਾਲ ਚੱਲਦੇ ਹੁੰਨੇ ਆ। ਵੀ ਉਹਦੇ 'ਚ ਤੱਤ ਕਹਿੰਦਾ ਜੇ ਖੁੱਲ੍ਹਾ ਛੱਡ ਗਏ ਉਹਨੂੰ, ਧੁੱਪ ਲੱਗੀ ਗਈ ਤਾਂ ਉਹਦੇ ਵਿੱਚ ਵਾਲੇ ਤੱਤ ਚਲੇ ਜਾਣੇ ਆ। ਵੀ ਇਹ ਕਹਿੰਦੇ ਵੀ ਅਸੀਂ ਖੰਡਾਣ ਦੇ ਨਾਲ ਨਾਲ ਸਾਂਭਦੇ ਆ, ਵੀ ਨਾਲ ਦੀ ਨਾਲ ਉਹਦੇ ਤੇ ਵਾਹੀ ਕਰਕੇ ਵੀ ਉਹ ਬੰਦ ਕਰ ਦਿੱਤਾ ਜਾਵੇ, ਵੀ ਖੇਤਾਂ 'ਚ ਰਚਣ ਦਾ ਉਹ ਮਿਲੇ ਉਹਨੂੰ, ਵੀ ਉਸੇ ਟਾਈਮ ਬੰਦ ਕਰ ਦਈਏ। ਆਪਾਂ ਕੀ ਕਰਦੇ ਆ, ਆਪਾਂ ਆਪਣੇ ਹਿਸਾਬ ਨਾਲ ਖਿਲਾਰ ਕੇ ਛੱਡ ਦਿੰਨੇ ਆ, ਇੰਨੇ ਨੂੰ ਤੱਤ ਤੁੱਤ ਧੁੱਪ 'ਚ ਉਹ ਹੋ ਜਾਂਦੇ ਆ। ਵੀ ਇਹ ਕਹਿੰਦੇ ਵੀ ਅਸੀਂ ਟਾਈਮ ਟੂ ਟਾਈਮ ਕਾਬੂ ਕਰਦੇ ਆ ਸਾਰਾ ਕੁਝ। ਆਹ ਦੇਖੋ ਵੀ ਐਨ ਵਿੱਚ ਜਾਵੇ, ਉਹਦੇ ਹਿਸਾਬ ਨਾਲ ਫਾਲੀਆਂ ਬਣਾ ਕੇ ਉਹ ਕੀਤਾ ਵਾ ਆ ਵੀ ਐਨ ਵਿੱਚ ਤੱਕ ਰਚੇ। ਸਾਰੇ ਸੰਦ ਇਹਨਾਂ ਦੇ ਪੂਰੇ ਦਿਮਾਗੀ ਬਣਾਏ ਹੋਏ ਆ ਵੀ ਵਧੀਆ ਕੰਮ ਕਰਨ। ਓਕੇ ਜੀ, ਅੱਗੇ ਹੋਰ ਬਣਾਉਂਦੇ ਆ ਫਿਰ। ਚਲੋ ਜੀ ਹਰਮਨ ਬਾਈ।